ਕਿਸਾਨਾਂ ਦੇ ਮੁੱਦੇ ਤੇ ਕਾਂਗਰਸ ਲੀਡਰ Rajinder Kaur Bhattal ਨੇ ਸੈਂਟਰ ਸਣੇ ਮਾਨ ਸਰਕਾਰ ਨੂੰ ਵੀ ਘੇਰਿਆ ਹੈ। ਕਿਹਾ ਕਿ ਦੋਵਾਂ ਸਰਕਾਰਾਂ ਨੇ ਕਿਸਾਨਾਂ ਨੂੰ ਧੋਖਾ ਦਿੱਤਾ ਹੈ। ਇਸ ਦੌਰਾਨ ਬੀਬੀ ਭੱਠਲ ਨੇ ਮਾਨ ਸਰਕਾਰ ਤੋਂ ਉਸ ਦੇ ਵਾਅਦਿਆਂ ਤੇ ਵੀ ਜਵਾਬ ਮੰਗਿਆ।
ਹਾਲਾਤ ਕੀ ਬਣੇ ਹੋਏ ਨੇ ਅੱਜ? ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਨੇ, ਕਈ ਥਾਵਾਂ ਤੇ ਤਾਂ ਬੀਜੇਪੀ ਵਾਲੇ ਜਾਂਦੇ, ਉਹਨਾਂ ਦਾ ਘਿਰਾਓ ਵਿਰੋਧ ਹੁੰਦਾ ਹੈ। ਮੈਂ ਅਸੀਂ ਇਸ ਦੇ ਮੈਂ ਨਹੀਂ ਕਹਿੰਦੀ ਹਾਂ ਕਿ ਘਿਰਾਓ ਤੁਸੀਂ ਰੋਕੋ ਕਿਸੇ ਨੂੰ, ਕਿਸੇ ਨੂੰ ਰੋਕਣ ਦਾ ਹੱਕ ਨਹੀਂ, ਹਰ ਇੱਕ ਬੰਦਿਆਂ ਨੂੰ ਜਿਹੜਾ ਕੋਈ ਆਪਣੀ ਵੋਟ ਮੰਗਣੀ ਚਾਹੀਦੀ ਹੈ। ਲੇਕਿਨ ਇਹ ਜਿਹੜੇ ਕਿਸਾਨ ਕਰ ਰਹੇ ਨੇ, ਇਹ ਕਿਉਂ ਕਰ ਰਹੇ ਨੇ? ਇਹਨਾਂ ਨਾਲ ਪਹਿਲ ਕੀਤੀ ਗਈ। ਇਹ ਇੱਥੇ ਬਾਰਡਰ ਟੱਪ ਕੇ ਜਾ ਨਹੀਂ ਸਕਦੇ ਸੀ, ਕਹਿੰਦੇ ਆਪਣੀ ਗੱਲ ਰਿਮਾਈਂਡ ਕਰਾਉਣ ਵਾਸਤੇ ਪੀਸਫੁਲ ਤਰੀਕੇ ਨਾਲ। ਇਹਨਾਂ ਨੂੰ ਤੁਸੀਂ ਹਰਿਆਣੇ ਦੀ ਹੱਦ 'ਚ ਤਾਂ ਵੜਨ ਨਹੀਂ ਦਿੱਤਾ, ਦੋ ਕਿਲੋਮੀਟਰ ਪੰਜਾਬ ਦੀ ਹੱਦ 'ਚ ਹੀ ਰੋਕ ਲਿਆ। ਔਰ ਅੱਜ ਜਿਵੇਂ Bhagwant Mann ਦੀ ਸਰਕਾਰ ਬੀਜੇਪੀ ਵਾਲਿਆਂ ਨੂੰ ਜਾਣ ਵਾਸਤੇ ਇਹਨਾਂ ਨੂੰ ਕੋਸ਼ਿਸ਼ ਕਰਨੀ ਪੈ ਰਹੀ ਹੈ ਕਿ ਪੁਲਿਸ ਭੇਜ ਰਹੇ ਆ, ਕਈ ਥਾਵਾਂ ਤੇ ਹੱਥੋਂ ਪਾਈਆਂ ਵੀ ਹੋਈਆਂ ਜਿਹੜੀ, that is very unfortunate. ਤੇ ਇਹਨਾਂ ਨੂੰ ਅੱਜ ਜਿਹੜੀ ਇੱਥੇ ਦੇ ਕੇ ਪ੍ਰੋਟੈਕਸ਼ਨ ਦੇ ਕੇ ਅੱਜ ਪਿੰਡਾਂ 'ਚ ਵਾੜ ਰਹੇ ਆ, ਤਾਂ ਇਹੀ ਪ੍ਰੋਟੈਕਸ਼ਨ Bhagwant Mann ਜੀ ਨੂੰ ਨਹੀਂ ਸੀ ਦੇਣੀ ਚਾਹੀਦੀ ਉਸ ਵਕਤ ਕਿ ਬਈ ਇਹਨਾਂ ਨੂੰ ਅਸੀਂ ਜਾਣ ਦੇਈਏ, ਇਹ ਆਪਣਾ ਹੱਕ ਮੰਗਣ ਜਾਂਦੇ ਆ, ਪੀਸਫੁਲ ਤਰੀਕੇ ਨਾਲ ਜਾਂਦੇ ਆ। ਨਹੀਂ ਸੀ ਦੇਣੀ ਚਾਹੀਦੀ ਉੱਥੇ ਬਾਰਡਰ ਤੇ ਕਿ ਸਾਡੇ ਬਾਰਡਰ 'ਚ ਆ ਕੇ ਹਰਿਆਣੇ ਦੇ ਕਿਉਂ ਸਾਡੇ ਲੋਕਾਂ ਨੂੰ ਮਾਰ ਰਹੇ ਨੇ। ਅੱਜ ਆ ਜਾਣ ਬੁੱਝ ਕੇ ਇਹ ਚੀਜ਼ਾਂ ਕਰਕੇ ਰੋਕ ਕੇ ਇੱਥੇ ਬਾਰਡਰ ਤੇ ਰੱਖੇ ਤਾਂ ਕਿ ਬਾਰਡਰ ਰੋਕਿਆ, ਸਾਡਾ ਕਾਰੋਬਾਰ ਜੇ ਖਰਾਬ ਹੁੰਦਾ ਜਾਂ ਰੁਕਾਵਟਾਂ ਪੈਂਦੀਆਂ, ਸਾਰਿਆਂ ਨੂੰ ਲੋੜ ਹੈ, ਆਪਾਂ ਜਾਂਦੇ ਹਾਂ। ਅਗਲੇ ਉੱਥੇ ਮਜਬੂਰੀ ਦੀ ਬੱਸ 'ਚ ਉੱਥੇ ਬੈਠੇ, ਬਿਠਾਏ ਕੀ ਨੇ ਇਹ? ਕੁੱਟਿਆ ਉੱਪਰਲਿਆਂ ਨੇ, ਕਟਾਇਆ ਇੱਥੋਂ ਵਾਲੀ ਸਰਕਾਰ ਨੇ, ਸੈਂਟਰ ਦੀ ਸਰਕਾਰ ਨੇ ਕੁੱਟੇ, ਬੰਦੇ ਮਰੇ, ਨੁਕਸਾਨ ਹੋਇਆ, ਕਿੰਨਾ ਜ਼ਿਆਦਾ ਹੋਇਆ ਸਾਰੇ ਜਾਣਦੇ ਆ। ਉਹਦੇ ਨਾਲ ਇੱਕ ਗੁੱਸਾ ਵੀ ਫੈਲਿਆ ਔਰ ਗੁੱਸੇ ਦਾ ਰਿਜ਼ਲਟ ਕਟਾਇਆ ਕਿਹਨੇ? ਇੱਥੇ ਸਰਕਾਰ ਹੈ ਨਹੀਂ ਸੀ ਕੋਈ, ਇਹ ਸਰਕਾਰ ਦਾ ਫਰਜ਼ ਨਹੀਂ ਸੀ ਬਣਦਾ। ਅੱਜ ਵੀ ਜੇ ਦੇ ਰਹੇ ਆ ਪਿੰਡਾਂ ਦੇ ਵਿੱਚ ਪ੍ਰੋਟੈਕਸ਼ਨ ਜਾਣ ਵਾਸਤੇ ਬੀਜੇਪੀ ਨੂੰ, ਦੈਟਸ ਠੀਕ ਹੈ ਦੇਣ, ਪਰ ਇਹੀ ਪ੍ਰੋਟੈਕਸ਼ਨ ਕੀ ਪਹਿਲਾਂ ਨਹੀਂ ਸੀ ਦਿੱਤੀ ਜਾਣੀ ਚਾਹੀਦੀ ਇੰਨੇ ਕਿਸਾਨ ਲੋਕਾਂ ਨੂੰ? ਉਹਨਾਂ ਦਾ ਕੋਈ ਹੱਕ ਨਹੀਂ? ਉਹ ਵਸਿੰਦੇ ਨਹੀਂ ਇੱਥੋਂ ਦੇ? ਉਹ ਨਾਗਰਿਕ ਨਹੀਂ ਇੱਥੋਂ ਦੇ? ਕਿਉਂ ਕੀਤਾ ਗਿਆ ਉਹਨਾਂ ਨੂੰ ਉਸ ਵਕਤ? ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਇਹਨਾਂ ਦੋਨਾਂ ਪਾਰਟੀਆਂ। ਲੇਕਿਨ ਮੇਰਾ ਇਸ ਤੋਂ ਵੀ ਅੱਗੇ ਜਿਹੜਾ ਹੈਗਾ ਹੋਰ ਦੋ ਤਿੰਨ ਉਮੀਦਵਾਰ ਖੜੇ ਆ।
ਪੰਜਾਬ ਦੀ ਇਲੈਕਸ਼ਨ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਮੈਂ ਤੁਹਾਨੂੰ ਇਹ ਕਹਿੰਦੀ ਹਾਂ ਨਾ, ਪੰਜਾਬ ਦੀ ਇਲੈਕਸ਼ਨ Bhagwant Mann ਜੀ ਨੇ ਤਾਂ ਪਹਿਲੇ ਦਿਨ ਕਹਿਤਾ ਤੇਰਾਂ ਜ਼ੀਰੋ, ਤੇ ਜੋ ਸ਼ਾਇਦ ਉਹਨਾਂ ਦੇ ਮੂੰਹੋਂ ਹੀ ਨਿਕਲ ਗਿਆ।
ਉਹ ਤਾਂ ਦਾਅਵਾ ਕਰਦਾ ਵੀ ਤੇਰਾਂ ਅਸੀਂ ਤੇਰਾਂ ਤੇਰਾਂ।
ਮੈਂ ਤੁਹਾਨੂੰ ਇਹ ਕਹਿੰਦੀ ਹਾਂ ਨਾ, ਅਜੇ ਰਿਜ਼ਲਟ ਆਇਆ ਨਹੀਂ ਇਹਨਾਂ ਨੂੰ ਜਿਹਨਾਂ ਨੇ ਤੇਰਾਂ ਜ਼ੀਰੋ ਕਿਹਾ ਕਿ ਤੇਰਾਂ ਸਾਡੀਆਂ ਆਮ ਆਦਮੀ ਪਾਰਟੀ ਨੇ। ਆ ਤੁਸੀਂ ਸੰਗਰੂਰ ਵਾਲਿਓ, ਤੁਸੀਂ ਹੀ ਕੀ ਦਿਖਾਤਾ ਸੀ ਤਿੰਨ ਮਹੀਨੇ ਬਾਅਦ? ਬਾਨਵੇਂ ਹੱਥ, ਬਾਨਵੇਂ ਹੱਥਾਂ ਨਾਲ ਤਾਂ ਕੰਮ ਹੋਇਆ ਨਹੀਂ, ਕਹਿੰਦੇ ਹੁਣ ਤੇਰਾਂ ਤੇਰਾਂ ਹੱਥ ਦੇ ਦਿਓ ਮੈਨੂੰ। ਆ ਜਿਹੜੇ ਤੇਰਾਂ ਦਿੱਤੇ ਤੁਹਾਡੇ ਰਾਜ ਸਭਾ 'ਚ ਨੌ ਹੱਥ ਗਏ ਨੇ, ਉਹ ਕੀ ਕਰਦੇ ਨੇ? ਉਹਨਾਂ ਦਾ ਰਿਜ਼ਲਟ ਕੀ ਹੈ ਦੱਸੋਗੇ ਸਾਹਮਣੇ? ਕਿਹੜੇ ਮੁੱਦੇ ਤੇ ਪੰਜਾਬ ਦੇ ਤੇ ਬੋਲੇ, ਕਿਹੜਾ ਮੁੱਦਾ ਚੱਕਿਆ ਉਹਨਾਂ ਨੇ ਪੰਜਾਬ ਦਾ? ਇਸ ਕਰਕੇ ਜਿਹੜੇ ਉਹ ਠੀਕ ਕਹਿੰਦੇ ਨੇ, ਉਹ ਜ਼ੀਰੋ ਇਹ ਸਮਝਦੇ ਕਿ ਇਸ ਪਾਸੇ ਵੱਲ ਹੈ। ਇੱਥੇ ਜਿਹੜੀ ਦੋ ਤਿੰਨ ਪਾਰਟੀਆਂ ਖੜੀਆਂ, ਕਹਿਣ ਨੂੰ ਜੋ ਮਰਜ਼ੀ ਬੜਾ ਕੁਝ ਕਹਿੰਦੇ ਨੇ, ਉਹ ਤਾਂ ਉਹ ਤਾਂ ਕਹਿੰਦੇ ਸੀ ਮੁਰਗੀਆਂ ਬੱਕਰੀਆਂ ਸਾਰਿਆਂ ਨੂੰ ਮੈਂ ਦੇ ਦੂੰਗਾ, ਉਹ ਦੇਤੀਆਂ। ਆ ਰੋਂਦੀਆਂ ਫਿਰਦੀਆਂ ਸੜਕਾਂ ਤੇ ਮੁਰਗੀਆਂ ਬੱਕਰੀਆਂ।